ਸੋ ਜਦੋਂ ਗੱਲ ਹੁੰਦੀ ਹੈ Australia Study visa ਦੀ, ਤਾਂ ਸਟੂਡੈਂਟਸ ਦੇ ਸਵਾਲ ਸਾਡੇ ਕੋਲ ਢੇਰ ਸਾਰੇ ਰਹਿੰਦੇ ਨੇ ਕਿ ਕਿਸ ਤਰ੍ਹਾਂ ਦੀ ਅਸੀਂ ਲਾਈਨ ਜਾਂ ਕਿਸ ਤਰ੍ਹਾਂ ਦੇ ਕੋਰਸਿਸ ਵਿੱਚ ਅੱਗੇ ਵਧੀਏ, ਜਿਸ ਦੇ ਨਾਲ ਜੌਬ ਨੂੰ ਲੈ ਕੇ ਵੀ ਸਾਨੂੰ ਢੇਰ ਸਾਰਾ ਫਾਇਦਾ, ਅੱਗੇ ਜੌਬ ਓਪਰਚੁਨਿਟੀਜ਼ ਵੀ ਮਿਲ ਸਕਣ। ਤਾਂ ਅੱਜ ਅਸੀਂ ਉਸੇ ਵਿੱਚੋਂ ਇੱਕ ਅਰਲੀ ਚਾਈਲਡਹੁੱਡ ਬਾਰੇ ਗੱਲ ਕਰਨ ਜਾ ਰਹੇ ਹਾਂ। ਕੌਣ-ਕੌਣ ਸਟੂਡੈਂਟ ਅਪਲਾਈ ਕਰ ਸਕਦਾ ਹੈ, ਕੀ ਇਹਦਾ ਪੂਰਾ ਪ੍ਰੋਸੈਸ ਹੈ, ਕੀ ਕੀ ਫਾਇਦੇ ਇਹ ਕੋਰਸ ਦੇ ਵਿੱਚ ਤੁਹਾਨੂੰ ਰਹਿਣ ਵਾਲੇ ਨੇ, ਜੌਬ ਓਪਰਚੁਨਿਟੀ ਦੇ ਉੱਪਰ ਵੀ ਆਪਾਂ ਗੱਲ ਕਰਾਂਗੇ। ਸੋ ਜ਼ਰੂਰ ਸਟੂਡੈਂਟ, ਅਜਿਹੀਆਂ ਵੀਡੀਓਜ਼ ਨੂੰ ਤੁਸੀਂ ਧਿਆਨ ਨਾਲ ਸੁਣਿਆ ਔਰ ਸਮਝਿਆ ਕਰੋ, ਜਿਸ ਦੇ ਨਾਲ ਤੁਹਾਨੂੰ ਵੱਖ-ਵੱਖ ਕਈ ਤਰ੍ਹਾਂ ਦੀ ਚੀਜ਼ਾਂ ਬਾਰੇ ਸਮਝ ਆਉਂਦੀ ਹੈ ਕਿ ਜੇਕਰ ਤੁਸੀਂ Australia ਜਾਣਾ ਸਟੱਡੀ visa ਤੇ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ ਅੱਜ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਇਸ ਵੇਲੇ Australia Study visa ਦੀ ਗੱਲ ਕਰੀਏ, ਬਹੁਤ ਹੀ ਵਧੀਆ ਪੋਜ਼ਿਟਿਵ ਔਰ success rate ਬਹੁਤ ਚੰਗਾ ਚੱਲ ਰਿਹਾ ਹੈ। ਸੋ ਸਟੂਡੈਂਟਸ ਜਿਹੜੇ ਅਲੱਗ-ਅਲੱਗ ਸਵਾਲ ਰਹਿੰਦੇ ਨੇ, ਉਹਨਾਂ ਸਵਾਲਾਂ ਨੂੰ ਅਸੀਂ ਸ਼ਾਮਿਲ ਕਰਦੇ ਹਾਂ ਤੇ ਅੱਜ ਸਪੈਸ਼ਲੀ ਅਰਲੀ ਚਾਈਲਡਹੁੱਡ ਬਾਰੇ ਗੱਲ ਕਰਨੀ ਹੈ। ਮੈਮ, ਇਹ ਕਿਸ ਤਰ੍ਹਾਂ ਦੇ ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟ ਜੋ ਹੈ ਅਪਲਾਈ ਕਰ ਸਕਦੇ ਨੇ ਇਸ ਦੇ ਲਈ ਔਰ ਕਿੰਨੀ ਡਿਊਰੇਸ਼ਨ ਰਹਿਣ ਵਾਲੀ ਹੈ, ਜੌਬ ਓਪਰਚੁਨਿਟੀ ਦੇ ਉੱਪਰ ਵੀ ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰਨਾ।
ਤੇ ਜਿਹੜੇ ਬੱਚਿਆਂ ਨੇ Medical ਐਜੂਕੇਸ਼ਨ ਲਿੱਤੀ ਹੋਈ ਹੈ, ਪਲੱਸ 2 Medical ਚ ਕੀਤੀ ਹੋਈ ਹੈ, ਉਹ ਬੱਚੇ ਇਹਦੇ ਵਿੱਚ ਅਪਲਾਈ ਕਰ ਸਕਦੇ ਆ, ਜਾਂ ਜਿਹੜੇ ਬੱਚੇ ਜਿਨ੍ਹਾਂ ਦੀ GTE ਨਹੀਂ ਓਨੇ ਜ਼ਿਆਦਾ ਅੱਛੀ ਹੈ ਤੇ ਉਹ colleges ਦੇ ਵਿੱਚ ਕਰ ਸਕਦੇ, ਕਿਉਂਕਿ ਯੂਨੀਵਰਸਿਟੀਆਂ ਜਿਹੜੀ ਹੈ ਉਹ Medical ਦਾ ਹੀ ਸਟੂਡੈਂਟ ਲੈਣਗੇ Bachelor of Early Childhood Education ਚ, ਬਟ colleges ਦੇ ਇੱਦਾਂ ਦੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਉਹ ਆਰਟਸ ਦਾ ਬੱਚਾ ਵੀ ਲੈ ਲੈਂਦੇ ਆ। ਜਿਹੜੇ ਇਹਨਾਂ ਦਾ ਆਈਲਟਸ ਸਕੋਰ ਹੈ ਉਹ 6.5 ਹੋਣਾ ਚਾਹੀਦਾ, ਨਾਟ ਲੈਸ ਦੈਨ 6 ਹੋਣਾ ਚਾਹੀਦਾ, ਬਟ colleges ਦੇ ਵਾਸਤੇ 6 ਈਚ ਵੀ ਚੱਲ ਜਾਂਦਾ ਹੈ। ਹੁਣ ਇਹਨਾਂ ਦੀ ਜਿਹੜੀ ਜੌਬ ਓਪਰਚੁਨਿਟੀਜ਼ ਹੈ ਉਹ ਓਲਡ ਏਜ ਕੇਅਰ 'ਚ ਵੀ ਹੋ ਸਕਦੀ ਹੈ ਔਰ ਜਿਹੜੇ ਹਸਪੀਟਲਸ ਹੈ ਉਹਨਾਂ ਦੇ ਵਿੱਚ ਵੀ ਹੋ ਸਕਦੀ, ਕਿਉਂਕਿ ਜਿਹੜਾ ਇਹ ਛੋਟੇ ਬੱਚਿਆਂ ਦਾ ਡਿਪਾਰਟਮੈਂਟ ਹੈ ਉਹ ਹਰ ਕਮਿਊਨਿਟੀ ਸੈਂਟਰ 'ਚ ਹੋਏਗਾ, ਉਹ ਓਲਡ ਏਜ ਕੇਅਰ ਹੋਮ 'ਚ, ਮਤਲਬ ਅਰਲੀ ਚਾਈਲਡਹੁੱਡ ਐਜੂਕੇਸ਼ਨ ਨੂੰ ਛੱਡ ਕੇ ਜਾਂ ਆਪਾਂ, ਕਿਉਂਕਿ ਉਹ ਕੇਅਰ ਸਮਝਾ ਰਹੇ ਆ, ਉਹ ਬੱਚੇ ਈਵਨ ਓਲਡ ਏਜ ਕੇਅਰ 'ਚ ਵੀ ਜਾ ਸਕਦੇ ਆ। ਕਹਿੰਦੇ ਨਾ ਬੱਚੇ ਤੇ ਬੂਢੇ 'ਚ ਕੋਈ ਫਰਕ ਨਹੀਂ ਰਹਿੰਦਾ, ਉਹੀ ਟੈਂਪਰਾਮੈਂਟ ਉਹਨਾਂ ਦਾ ਰਹਿੰਦਾ। ਤੇ ਇਹਨਾਂ ਦੀ ਜੌਬ ਪ੍ਰੋਬੇਬਿਲਿਟੀ ਦੇਖੀ ਜਾਏ ਤੇ ਕਮਿਊਨਿਟੀ ਸੈਂਟਰਸ ਦੇ ਵਿੱਚ ਜਾਂ ਫੈਮਿਲੀਜ਼ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਕਿ ਜਦੋਂ ਮੰਨ ਲਓ ਬੱਚਾ ਸਕੂਲਿੰਗ ਵਾਸਤੇ ਜਾ ਰਿਹਾ ਹੈ ਔਰ ਉਹਨੂੰ ਜ਼ਰੂਰਤ ਹੁੰਦੀ ਹੈ, ਜਾਂ ਉਸ ਤੋਂ ਵੀ ਛੋਟਾ ਹੈ, ਨਰਸਰੀ ਚ ਆਇਆ ਜਾਂ ਉਸ ਤੋਂ ਵੀ ਛੋਟਾ ਹੈ, ਉਹਨਾਂ ਨੂੰ ਜ਼ਰੂਰਤ ਹੈ ਫੈਮਿਲੀ ਨੂੰ, ਉੱਥੇ ਵੀ ਸਟੂਡੈਂਟ ਜਿਹੜਾ ਹੈਲਪ ਕਰ ਸਕਦਾ ਹੈ। ਇਹਨਾਂ ਦੀ ਜਿਹੜਾ ਪੇ ਸਕੇਲ ਵੀ ਕਹੋ ਕਿ ਬਹੁਤ ਅੱਛੀ ਹੁੰਦੀ ਹੈ, ਈਵਨ 36 ਡਾਲਰ ਪਰ ਆਵਰ ਤੁਸੀਂ ਚੈੱਕ ਕਰੋਗੇ ਤਾਂ 36 ਡਾਲਰ ਪਰ ਆਵਰ ਦੇ ਹਿਸਾਬ ਨਾਲ ਤੁਸੀਂ ਦੇਖੋਗੇ ਤੇ ਇਹਨਾਂ ਦੀ ਸੈਲਰੀ ਕਿੱਥੇ ਦੀ ਕਿੱਥੇ ਪਹੁੰਚ ਜਾਂਦੀ ਹੈ। Australia ਦੇ ਵਿੱਚ ਜਿਹੜਾ ਵਰਕਿੰਗ ਆਵਰਸ ਵੀ ਤੁਸੀਂ ਦੇਖੋ ਕਿ ਬਹੁਤ ਅੱਛੇ ਆ, 45 ਆਵਰਸ ਮਿਲ ਜਾਂਦੇ ਆ ਇਹਨਾਂ ਨੂੰ ਫੋਰਟਨਾਈਟਲੀ, 15 ਦਿਨ ਚ, ਤੇ 90 ਘੰਟੇ ਤਾਂ ਤੁਹਾਡੇ ਮਹੀਨੇ ਦੇ ਇਹੀ ਬਣ ਗਏ। ਉਹਦੇ ਨਾਲ ਤੁਸੀਂ ਕੈਲਕੂਲੇਟ ਕਰਕੇ ਦੇਖ ਲਓ। ਔਰ ਵਕੇਸ਼ਨਸ ਦੇ ਵਿੱਚ ਬੱਚਾ ਕੋਈ ਵੀ university ਹੋਏ, college ਹੋਏ, ਵਕੇਸ਼ਨ ਦੇ ਟਾਈਮ ਉਹ ਫੁੱਲ ਟਾਈਮ ਕੰਮ ਕਰ ਸਕਦੇ ਆ। ਇਹ ਕੋਰਸ ਕਰਨ ਦੇ ਬਾਅਦ ਸਟੂਡੈਂਟ ਦੀ ਜਿਹੜੀ ਹੈ ਸੈਟਲਮੈਂਟ ਆਪਸ਼ਨਸ ਵੀ ਬਹੁਤ ਜ਼ਿਆਦਾ ਅੱਛੀ ਹੈ। ਇਸ ਕਰਕੇ ਹਰ ਬੱਚੇ ਦਾ ਜੇ Nursing 'ਚ ਨਹੀਂ ਹੁੰਦਾ ਤਾਂ ਇਸ ਕੋਰਸ 'ਚ ਇੰਟਰਸਟ ਹੁੰਦਾ ਹੈ। ਇਹ ਕੋਰਸ ਕਰਨ 'ਚ ਬਹੁਤ ਔਖਾ ਨਹੀਂ ਹੈ, ਬਹੁਤ ਹੀ ਸੌਖਾ ਕੋਰਸ ਹੈ। ਬਸ ਉਹੀ ਬੱਚੇ ਕਰਨ ਜਿਨ੍ਹਾਂ ਦੇ ਵਿੱਚ ਪੇਸ਼ੈਂਸ ਹੈ, ਕਿਉਂਕਿ ਅਰਲੀ ਚਾਈਲਡਹੁੱਡ ਐਜੂਕੇਸ਼ਨ ਜੇ ਬੱਚੇ ਤੋਂ ਰਿਲੇਟਡ ਕੋਈ ਵੀ ਚੀਜ਼ ਹੈ ਜਾਂ ਬਜ਼ੁਰਗ ਤੋਂ ਰਿਲੇਟਡ ਕੋਈ ਵੀ ਚੀਜ਼ ਹੈ, ਉੱਥੇ ਪੇਸ਼ੈਂਸ ਦੀ ਬਹੁਤ ਜ਼ਰੂਰਤ ਹੈ। ਜੇ ਪੇਸ਼ੈਂਸ ਹੈ ਫਿਰ ਇਹ ਕੋਰਸ ਕਰਨ। ਜਿਹੜੇ ਸ਼ਾਰਟ ਟੈਂਪਰਾਮੈਂਟ ਦੇ ਬੱਚੇ, ਉਹਨਾਂ ਨੂੰ ਮੈਂ ਸਲਾਹ ਨਹੀਂ ਦਊਂਗੀ ਇਹ ਕੋਰਸ ਕਰਨ ਦੀ।
ਜੀ, ਬਿਲਕੁਲ। ਸੋ ਮੈਮ ਨੇ ਡਿਟੇਲ ਵਿੱਚ ਸਮਝਾਇਆ। ਦੇਖੋ, Nursing ਦੇ ਨਾਲ ਨਾਲ ਬੈਚਲਰ ਆਫ ਅਰਲੀ ਚਾਈਲਡਹੁੱਡ ਦੇ ਵਿੱਚ ਵੀ ਢੇਰ ਸਾਰੇ ਫਾਇਦੇ ਨੇ। ਆਪਣੇ ਫਿਊਚਰ ਨੂੰ ਲੈ ਕੇ ਤੁਸੀਂ ਇਸ ਉੱਪਰ ਵੀ ਫੋਕਸ ਕਰ ਸਕਦੇ ਹੋ, ਜਿਸ ਦੇ ਵਿੱਚ ਕਿ ਹਲੇ ਸਟੂਡੈਂਟਸ ਜ਼ਿਆਦਾ ਸ਼ਾਇਦ ਅਵੇਅਰ ਨਹੀਂ ਨਜ਼ਰ ਆ ਰਿਹਾ, ਲੇਕਿਨ ਇਸ ਦੇ ਢੇਰੋਂ ਹੀ ਫਾਇਦੇ ਨੇ। ਸੋ ਮੈਮ, ਇਹ ਜੁਲਾਈ ਇਨਟੇਕ ਦੇ ਵਿੱਚ ਕਿੰਨੀਆਂ ਕੁ Seats ਜਾਂ ਸਟੂਡੈਂਟ ਜਿਹੜੇ ਅਪਲਾਈ ਕਰ ਸਕਦੇ ਨੇ, ਕਿੰਨੀ ਕੁ Seats ਇਸ ਇਨਟੇਕ ਵਿੱਚ ਆਪਾਂ ਮੰਨ ਸਕਦੇ ਹਾਂ?
ਦੇਖੋ, Bachelor of Early Childhood Education ਦੀ ਸੀਟਾਂ ਇੰਨੀ ਪ੍ਰੋਬਲਮ ਨਹੀਂ ਹੈ, ਇਸ ਟਾਈਮ ਮਿਲ ਰਹੀ ਹੈ, ਲੇਕਿਨ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਬੱਚਿਆਂ ਦੇ documents ਭੇਜਣੇ, GTE clear ਕਰਾਣੀ ਔਰ 3 ਮੰਥਸ ਪਹਿਲੇ ਫਾਈਲ ਲਗਾਣੀ। ਉਹਦਾ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਬਿਲਕੁਲ ਰਾਈਟ ਟਾਈਮ ਹੈ। ਇਸ ਤੋਂ ਲੇਟ ਕਰਕੇ ਜੇ ਆਪਾਂ ਫਾਈਲ ਲਾਉਂਦੇ ਹਾਂ ਔਰ ਲਾਸਟ ਵਿੱਚ ਫਾਈਲ ਲਾਉਂਦੇ ਹਾਂ, ਤੇ ਉਹ ਇੱਕ ਤੇ rejection ਦੀ ਤਰਫ ਬਹੁਤ ਜ਼ਿਆਦਾ ਚਾਂਸਸ ਹੁੰਦੇ ਆ, ਦੂਜਾ ਜੇ rejection ਨਹੀਂ ਹੋਇਆ ਤਾਂ ਡੈਫਰ ਹੋਣ ਦੇ ਚਾਂਸਸ ਹੋ ਜਾਂਦੇ ਆ। ਉਹਦੇ ਵਿੱਚ ਸਟਰਗਲ ਕੀ ਹੁੰਦਾ, ਜੇ ਡੈਫਰ ਹੋ ਗਿਆ, visa ਬੱਚੇ ਦਾ ਉਸੇ offer Letter ਦੇ ਹਿਸਾਬ ਨਾਲ ਆਇਆ ਜਿਹੜੀ ਲੱਗੀ ਹੈ ਜਾਂ COE ਜਿਹੜੀ ਲੱਗੀ ਹੈ। ਉੱਥੇ ਜਾ ਕੇ ਸਟੂਡੈਂਟ ਦਾ ਮੰਨ ਲਓ 3 ਦੀ ਜਗ੍ਹਾ ਡੈਫਰ ਹੋ ਗਿਆ ਤਾਂ 2.5 ਸਾਲ ਦਾ visa ਰਹਿ ਗਿਆ, ਤੇ ਫਿਰ ਉੱਥੇ ਜਾ ਕੇ ਫਿਰ ਦੁਬਾਰਾ ਤੋਂ ਉਹਨੂੰ visa ਐਕਸਟੈਂਡ ਕਰਾਉਣਾ ਪਏਗਾ। ਤੇ ਬੈਟਰ ਹੈ ਇਹ ਚੀਜ਼ ਜਿਹੜੀ ਟਾਈਮ ਸਿਰ ਜੇ ਚੱਲੇਗੀ, ਉਹ ਟਾਈਮ ਸਿਰ ਸਾਰਾ ਕੁਝ ਆ ਜਾਏਗਾ, ਤੇ ਜਿਹੜੀ ਬਾਅਦ ਦੀ ਹਰਾਸਮੈਂਟ ਹੈ ਬੱਚੇ ਦੀ, ਉਹ ਬਚ ਜਾਂਦੀ ਹੈ।
ਜੀ, ਸੋ ਦੇਖੋ, ਮੈਮ ਦਾ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ, ਇਸ ਲਈ ਮੈਮ ਹਰੇਕ ਸਟੂਡੈਂਟ ਨੂੰ ਜੋ ਹੈ ਹਰ ਉਹ ਪੁਆਇੰਟ ਦੱਸਦੇ ਨੇ, ਚਾਹੇ ਕਿ ਵੀਡੀਓਜ਼ ਦੀ ਗੱਲ ਹੋਵੇ, ਚਾਹੇ ਕਿ ਜਦ ਤੁਸੀਂ ਮੈਮ ਨੂੰ ਮਿਲਦੇ ਹੋ, ਚਾਹੇ ਕਿ ਮੈਮ ਦੀ ਟੀਮ ਦੀ ਗੱਲ ਕਰ ਲਈਏ। ਸੋ ਹਰੇਕ ਗੱਲ ਬਹੁਤ ਡਿਟੇਲ ਦੇ ਵਿੱਚ ਸਟੂਡੈਂਟਸ ਨੂੰ ਸਮਝਾਈ ਜਾਂਦੀ ਹੈ ਉਹਨਾਂ ਦੇ ਪ੍ਰੋਫਾਈਲ ਦੇ ਅਕੋਰਡਿੰਗਲੀ ਕਿ ਜਿਹੜੇ ਕੋਰਸ ਵਿੱਚ ਉਹ ਜਾਣਾ ਚਾਹੁੰਦੇ ਨੇ ਤਾਂ ਕਿਹੜੀ ਗੱਲਾਂ ਦਾ ਧਿਆਨ ਤੁਹਾਨੂੰ ਰੱਖਣਾ ਚਾਹੀਦਾ ਹੈ, ਸਹੀ ਪ੍ਰੋਸੈਸ ਨੂੰ ਕਿਵੇਂ ਤੁਸੀਂ ਫੋਲੋ ਕਰਨਾ ਹੈ। ਸੋ ਟਾਈਮਲੀ ਤੁਸੀਂ ਜੋ ਹੈ ਬੈਚਲਰ ਆਫ ਅਰਲੀ ਚਾਈਲਡਹੁੱਡ ਲਈ ਵੀ ਅਪਲਾਈ ਕਰ ਸਕਦੇ ਹੋ। ਜੁਲਾਈ ਇਨਟੇਕ ਦੇ ਵਿੱਚ ਢੇਰ ਸਾਰੀਆਂ ਆਪਸ਼ਨ, ਔਰ ਜ਼ਰੂਰ ਤੁਸੀਂ ਟਾਈਮਲੀ ਅਪਲਾਈ ਕਰੋਗੇ ਤਾਂ ਸਹੀ ਤਰ੍ਹਾਂ ਨਾਲ ਆਪਣਾ ਪ੍ਰੋਸੈਸ ਕੰਪਲੀਟ ਕਰ ਸਕੋਗੇ। ਕੋਈ ਵੀ ਸਵਾਲ ਹੋਵੇ ਤੁਹਾਡੇ ਮਨ ਵਿੱਚ ਇਸ ਕੋਰਸ ਨੂੰ ਲੈ ਕੇ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਸੋ ਇਸ ਕੋਰਸ ਦੇ ਨਾਲ ਤੁਹਾਨੂੰ ਜੌਬਸ ਨੂੰ ਲੈ ਕੇ ਵੀ ਬਹੁਤ ਸਾਰੀ ਅੱਛੀ ਓਪਰਚੁਨਿਟੀਜ਼ ਮਿਲਣ ਵਾਲੀਆਂ ਨੇ। ਸੋ ਇਸ ਨੰਬਰ ਤੇ ਚਾਹੇ ਕਾਲ ਕਰ ਲਓ, ਚਾਹੇ ਕਿ ਨੈਵੀਗੇਟਰ ਓਵਰਸੀਜ਼ ਦੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਤੁਸੀਂ ਪੂਰੀ ਜਾਣਕਾਰੀ ਲੈ ਸਕੋ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਅੱਜ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.